ਲਾ ਵੇ ਬੰਨ ਕੇ ਪੋਚਵੀਆਂ ਪੱਗਾ ਮੁੰਡੇ ਛਾ ਗਏ ਓਏ ਓ ਮੈਂ ਗਿਆ ਇਧਰ ਨੂੰ ਕਰ ਲਾ ਓ ਪੰਜਾਬੀ ਆ ਗਏ ਓਏ ਅਨੰਤ ਵੀਰੇ ਸਾਸਰੀ ਕਾਲ ਲਾ ਵੇ ਕ੍ਰੀਨਾ ਕਪੂਰ ਨੇ ਲੰਬੀ ਬਾਹ ਕੱਢ ਕੇ ਚਖਤੀ ਬੋਲੀ ਉਧਰ ਕ੍ਰਿਸ਼ਮਾ ਕਪੂਰ ਕਹਿੰਦੀ ਸਾਂਝਾ ਆਲਾ ਹੌਲੀ ਹੌਲੀ ਲਾ ਵੇ ਕਿਆਰਾ ਕਟਰੀਨਾ ਕਹਿੰਦੀ ਆ ਡੂ ਯੂ ਨੋ ਡੂ ਯੂ ਨੋ ਔਰ ਦਸਾਂਝਾ ਆਲਾ ਕਹਿੰਦਾ 베ਬੀ ਆਈ ਨੋ ਆਈ ਨੋ ਹਰੀਆ ਜੀ ਹੈਪੀ ਬਰਥਡੇ ਲਾ ਵੇ ਦਸਾਂਜ ਵਾਲੇ ਨੇ ਸੋਰ ਚੱਕਤੇ ਤੇ ਉਧਰ ਅਰਜੁਨ ਤੇ ਵਿੱਕੀ ਨੇ ਵੀ ਫਿਰ ਪੱਬ ਚੱਕਤੇ ਆ ਮਾਈਕਰੋਸਾਫਟ ਤੇ ਫੇਸਬੁੱਕ ਵਾਲੇ ਵੀ ਨੱਚ ਪਏ ਨੇ ਉਧਰ ਦਸਾਂਜ ਵਾਲਾ ਨਹੀਂ ਭੰਗੜਾ ਪਾਉਣਾ ਹਟਦਾ ਤੇ ਸੈਬ ਬਾਈ ਦਾ ਮੁੰਡਾ ਕਹਿੰਦਾ ਕਰਦਾ ਕਿ ਬਹੁਤ ਯੱਟ ਦਾ ਲਾ ਵੇ ਇੰਡਸਟਰੀ ਦੇ ਕਿੰਗ ਨੱਚ ਰਹੇ ਨੇ ਇਹ ਤੇ ਨੰਨਿਆ ਬੰਡਾ ਤਾਂ ਪਤਾ ਨਹੀਂ ਕੀ ਹੋ ਗਿਆ ਤੇ ਆ ਪਾਪਰਾਤੀ ਨੂੰ ਕੀ ਹੋ ਗਿਆ ਆਹ ਖੇਤ ਲੈ ਫੋਟੋ ਬਣਾ ਲੈ ਰੀਲ ਬਾਈ ਆ ਲੈ ਬਾਈ ਪਟੌਦੀ ਸਾਹਿਬ ਸਟੇਜ ਤੇ ਆ ਗਏ ਨੇ ਆ ਗਏ ਨੇ ਆ ਜੱਫੀਆਂ ਪੈ ਗਈਆਂ ਓਏ ਹਾਈ ਵਾਦ ਸਾਂਝ ਵਾਲਿਆ ਪੈ ਗਈਆਂ ਜੱਫੀਆਂ ਚੱਲ ਠੀਕ ਹੈ ਆ ਲੈ ਬਾਈ ਬਾਹਜ ਬਾਹ ਪੈ ਗਈਆਂ ਨੱਚ ਰਹੇ ਆ ਆ ਬਹੁਤ ਵਧੀਆ ਮਾਹੌਲ ਬਣਿਆ ਬੱਲੇ ਤੇਰੇ ਪੰਜਾਬੀ ਮੁੰਡੇ ਛਾ ਗਏ ਓਏ ਆ ਤੇਰੀ ਕਰ ਦਿਆਂਗੇ ਵੱਟ ਲੈ ਬਾਈ ਕਰੀਨਾ ਜੀ ਕਹਿੰਦੇ ਆ ਚੱਕ ਚੁੰਮਾ ਪਤਾ ਨਹੀਂ ਵੀਰਵਾਰਾ ਪਤਾ ਨਹੀਂ ਜੁੰਮਾ ਲੈ ਬਾਈ ਕਿਆਰਾ ਜੀ ਵੀ ਆ ਗਏ ਨੇ ਸਟੇਜ ਤੇ ਅੱਜ ਤੇ ਜੱਫੀਆਂ ਤੇ ਜੱਫੀਆਂ ਹੋਈਆਂ ਪਈਆਂ ਨੇ ਸਾਂਝ ਵਾਲਿਆ ਆ ਚੱਕ ਲੈ ਏ ਹਾਏ ਓਏ ਲੈ ਬਾਈ ਨਾਤ ਵੀਰਾ ਬਹੁਤ ਖੁਸ਼ ਆ ਮੁੰਡਾ ਆਪਣੇ ਵਿਆਹ ਚ ਨੱਚਦਾ ਫਿਰੇ ਉਧਰ ਰਾਧਕਾ ਜੀ ਦੇ ਪਿੱਛੇ ਮੈਂ ਕਿਹਾ ਮੇਰੇ ਸਰਦਾਰ ਦੇਖੋ ਖੜਾ ਆਹ ਜ਼ਿੰਮੇਵਾਰੀ ਕੋਈ ਤਕੜੀ ਲੱਗਦੀ ਆ ਜੀ ਮੇਰੇ ਸੋਹਣਾ ਵੀਰਾ ਆਏ ਹਾਏ ਵਾਟ ਇਜ਼ ਯੋਰ ਮੋਬਾਈਲ ਨੰਬਰ ਵਾਟ ਯੂ ਸਟਾਈਲ ਨੰਬਰ ਸਾਂਝਾ ਆ ਲਿਆ ਲੈ ਵੇ ਗੱਬਰੂ ਦੀ ਮਾਰ ਬਾਲੀਵੁੱਡ ਤੋਂ ਬਿਓਂਡ ਆ ਉਧਰ ਕਰੀਨਾ ਨਹੀਂ ਕਹਿੰਦੇ ਮੈਨੂੰ ਨਹੀਂ ਪਤਾ ਆਹ ਚੱਕ ਚੁੰਮਾ ਪਤਾ ਨਹੀਂ ਵੀਰਵਾਰਾ ਪਤਾ ਨਹੀਂ ਚੁੰਮਾ ਓਏ